ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਦਸਮ ਪਿਤਾ ਵਰਗੀ ਪੋਸ਼ਾਕ ਪਾਉਣ ਵਾਲੇ ਮਾਮਲੇ 'ਚ ਅਕਾਲ ਤਖਤ ਦੀ ਮਾਫੀ। ਪੰਜ ਸਿੰਘ ਸਹਿਬਾਨ ਨੇ ਡੇਰਾ ਮੁਖੀ ਦੀ ਮਾਫੀ ਅਰਜ਼ੀ ਤੇ ਵਿਚਾਰ ਤੋਂ ਬਾਅਦ ਸੁਣਾਇਆ ਫੈਸਲਾ। ਭਵਿੱਖ ਵਿੱਚ ਅਜਿਹੀ ਗਲਤੀ ਨਾ ਕਰਨ ਦੀ ਚੇਤਾਵਨੀ।
ਜਿਸ ਤੇ ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਵੱਲੋਂ ਪੰਥਕ ਰਵਾਇਤਾਂ ਅਨੁਸਾਰ ਗੁਰਮਤਿ ਦੀ ਰੋਸ਼ਨੀ ਵਿੱਚ ਬੜੀ ਦੀਰਘ ਵਿਚਾਰ ਕਰਨ ਉਪਰੰਤ ਭੇਜੇ ਗਏ ਖਿਮਾ ਯਾਚਨਾ ਪੱਤਰ ਤੇ ਸਪਸ਼ਟੀਕਰਨ ਨੂੰ ਪ੍ਰਵਾਨ ਕਰਦਿਆਂ ਅੱਗੋਂ ਲਈ ਹਦਾਇਤ ਕੀਤੀ ਗਈ ਹੈ ਕਿ ਡੇਰਾ ਮੁਖੀ ਵੱਲੋਂ ਕੋਈ ਵੀ ਅਜਿਹਾ ਸਵਾਂਗ ਨਾ ਕੀਤਾ ਜਾਏ ਜਿਸ ਨਾਲ ਸਿੱਖ ਪੰਥ ਅਤੇ ਹੋਰ ਧਰਮਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ।
ਕਾਂਗਰਸੀ ਵਿਧਾਇਕ ਅਸ਼ਵਨੀ ਸੇਖੜੀ ਵੱਲੋਂ ਆਪਣੀ ਹੀ ਪਾਰਟੀ ਦੇ ਵਿਧਾਇਕ ਰਮਨਜੀਤ ਸਿੱਕੀ ਖਿਲਾਫ ਲਗਾਏ ਖਿੱਚਧੂਹ ਦੇ ਇਲਜ਼ਾਮਾਂ ਨੇ ਕਸੂਤੀ ਫਸਾਈ ਕਾਂਗਰਸ। ਸਪੀਕਰ ਨੇ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਕੋਲ ਭੇਜਿਆ ਮਾਮਲਾ। ਹਾਲਾਂਕਿ ਪਾਰਟੀ ਨੇ ਬਾਅਦ ਵਿੱਚ ਆਪਸੀ ਸਮਝੌਤਾ ਹੋਣ ਦੀ ਆਖੀ ਸੀ ਗੱਲ।
ਜਿਸ ਕਿਸਮ ਦੇ ਬਿਆਨਾਤ ਆਏ ਨੇ ਆਪਸ 'ਚ, ਜਿਸ ਕਿਸਮ ਦੀ ਕੋਈ ਤਲਖੀ ਹੋਈ ਹੈ ਮੈਂਬਰ ਸਾਹਿਬਾਨ ਦੇ ਵਿੱਚ, ਅਸ਼ਵਨੀ ਸਾਹਿਬ ਨੇ ਆਪਣੇ ਕਈ ਖਦਸ਼ੇ ਸੇਖੜੀ ਸਾਹਿਬ ਨੇ ਅੰਦਰ ਰੱਖੇ ਸੀਗੇ, ਜੋ ਆਪਸ 'ਚ ਮਿਸਅੰਡਰਸਟੈਂਡਿੰਗ ਸੀਗੀਆਂ, ਉਹ ਸਾਰੀਆਂ ਬਿਠਾ ਕੇ ਸਾਰੇ ਸੀਐਲਪੀ ਦੇ ਵਿੱਚ ਸਾਡੇ ਫਾਰਮਰ ਚੀਫ ਮਿਨਿਸਟਰ ਮਿਸਿਸ ਭੱਠਲ, ਸਾਡੇ ਸਾਰੇ ਸੀਨੀਅਰ ਸਾਥੀਆਂ ਨੇ ਬੈਠ ਕੇ ਸਾਰਿਆਂ ਦਾ ਆਪਸ 'ਚ ਸਮਝੌਤਾ, ਮਿਸਅੰਡਰਸਟੈਂਡਿੰਗ ਦੂਰ ਕਰਕੇ ਦੂਰ ਹੋ ਚੁੱਕੀ ਹੈ।
ਬਠਿੰਡਾ 'ਚ ਨਰਮਾ ਕਿਸਾਨਾਂ ਦੀ ਰੈਲੀ ਦੌਰਾਨ ਨੌਜਵਾਨ ਕਿਸਾਨ ਕੁਲਦੀਪ ਸਿੰਘ ਨੇ ਜ਼ਹਿਰੀਲੀ ਚੀਜ਼ ਖਾ ਕੇ ਕੀਤੀ ਖੁਦਕੁਸ਼ੀ। ਖੁਦਕੁਸ਼ੀ ਨੋਟ ਵਿੱਚ ਸਰਕਾਰ ਨੂੰ ਠਹਿਰਾਇਆ ਮੌਤ ਲਈ ਜ਼ਿੰਮੇਵਾਰ। ਮੰਗਾਂ ਨਾ ਮੰਨੇ ਜਾਣ ਤੱਕ ਕਿਸਾਨ ਜਥੇਬੰਦੀਆਂ ਨੇ ਦਿੱਤੀ ਮ੍ਰਿਤਕ ਕਿਸਾਨ ਦਾ ਸੰਸਕਾਰ ਨਾ ਕੀਤੇ ਜਾਣ ਦੀ ਚੇਤਾਵਨੀ। ਅੰਮ੍ਰਿਤਸਰ ਦੇ ਮਾਨਾਵਾਲਾ ਕੋਲ ਵੱਡੀ ਗਿਣਤੀ ਕਿਸਾਨਾਂ ਨੇ ਅੰਮ੍ਰਿਤਸਰ ਜਲੰਧਰ ਹਾਈਵੇ ਕੀਤਾ ਜਾਮ। ਝੋਨੇ ਦੀ ਖਰੀਦ ਨਾ ਹੋਣ ਸਮੇਤ ਕਈ ਮੰਗਾਂ ਨੂੰ ਲੈ ਕੇ ਰੋਸ। ਡੀਸੀ ਦਫ਼ਤਰ 'ਚ ਸੁਣਵਾਈ ਨਾ ਹੋਣ ਕਰਕੇ ਹਾਈਵੇ ਕੀਤਾ ਜਾਮ।
ਬਾਸਮਤੀ ਦਾ ਜਾਨੀ ਬਣਦਾ ਭਾਅ ਜਿਹੜੀ ਤਿੰਨ ਹਜ਼ਾਰ ਤੇ ਵਿਕੀ, ਸਰਕਾਰ ਆਪ ਮੰਡੀਆਂ 'ਚ ਜਾਵੇ, ਸਾਡਾ ਮੰਗ ਆ ਆਪ ਮੰਡੀਆਂ ਜਾ ਕੇ ਖਰੀਦ ਕਰੇ ਤਾਂ ਜੋ ਕਿਸਾਨਾਂ ਦਾ ਮਸਲਾ ਜਿਹੜਾ ਵਾ ਉਹ ਤੁਰੰਤ ਹੱਲ ਕੀਤਾ ਜਾ ਸਕੇ।
ਸਾਊਦੀ ਅਰਬ ਦੇ ਮੱਕਾ 'ਚ ਹਜ ਯਾਤਰਾ ਦੌਰਾਨ ਭਗਦੜ, ਚਾਰ ਸੌ ਪੰਜਾਹ ਤੋਂ ਵੱਧ ਮੌਤਾਂ, ਕਰੀਬ ਚਾਰ ਸੌ ਜ਼ਖਮੀ। ਸ਼ੈਤਾਨ ਨੂੰ ਪੱਥਰ ਮਾਰਨ ਦੌਰਾਨ ਵਾਪਰੀ ਘਟਨਾ। ਦੁਨੀਆ ਭਰ ਤੋਂ ਕਰੀਬ ਤੀਹ ਲੱਖ ਲੋਕ ਪਹੁੰਚੇ ਹਨ ਹਜ ਕਰਨ।